ਪੋਸਮਾਰਟਮ ਹੋ ਗਿਆ ਤੇ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਵਾਪਸ ਪੋਸਟਿੰਗ ਆਪਣੀ ਬਲਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੋਂ ਜਿਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਹਸਪਤਾਲ ਖੜਿਆ ਕਿਰਪਾਸ਼ਪੁਰ ਭਾਰਤ ਸਰਕਾਰ ਤੋਂ ਮੰਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਸੁਭਦਰ ਮੇਜਰ ਕਲਕ ਸਰਵਨ ਸਿੰਘ ਮਾਨ ਪਿੰਡ ਦਰੰਗਲਾ ਤੋਂ 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਜੀ ਇਹ ਘਟਨਾ ਇਦਾਂ ਹੋਈ ਸਾਡਾ ਇੱਕ ਜਵਾਨ ਸੀਗਾ ਸਪਾਈ ਲਖਵਿੰਦਰ ਸਿੰਘ ਪਿੰਡ ਪਾਗੋਕਾਵਾ ਤੋਂ ਇਹ 15 ਪੰਜਾਬ ਦਾ ਸੀਗਾ origianally ਔਰ ਇਹ 7 RR ਦੇ ਵਿੱਚ ਪੋਸਟਡ ਸੀਗਾ ਅੱਜਕੱਲ੍ਹ ਜਿਹੜੀ ਹਾਈ ਐਲਟੀ ਦੇ ਵਿੱਚ ਸ਼ਿਨਗਰਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਰਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੋਂ ਹੀ 2 ਦਿਨ ਪਹਿਲਾਂ ਹੀ ਘਰ ਪਹੁੰਚਦੇ ਆ 22 ਤਰੀਕ ਨੂੰ ਆਉਂਦੇ ਆ ਕੋਈ 22 ਤਰੀਕ ਨੂੰ ਕਿਸੇ ਕੰਮ ਵਾਸਤੇ ਸਕੂਟਰੀ ਦੇ ਉੱਤੇ ਘਰੋਂ ਨਿਕਲੇ ਆ ਉਹਦੇ ਬਾਅਦ ਘਰ ਖ਼ਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਕਿ ਉਹ ਦਿਨ ਹੁਣ ਤੱਕ ਸੁਣਦੇ ਵਿੱਚ ਆਇਆ ਹੈ ਕਿ ਕੋਈ ਰੋਡ ਦੇ ਉੱਤੇ ਕੋਈ ਨਵੇਂ ਦਾ ਸਾਈਨ ਰੋਡ ਸਾਈਨ ਜਿਹੜੇ ਹੁੰਦੇ ਆ ਜਾਂ ਕੋਈ ਪੋਲ ਵਗੈਰਾ ਉਹਦੇ ਜੇ ਕਿਤੇ ਇਹਨਾਂ ਦੀ ਸਕੂਟਰੀ ਜਿਹੜੀ ਉਹ ਵੱਜੀ ਹੈ ਉੱਥੋਂ ਇਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਖੜਿਆ ਅਗਰਦਸਪੁਰ ਸਿਵਲ ਹਸਪੀਟਲ 'ਚ ਗਾ ਉਹਨਾਂ ਨੇ ਅੱਗੇ ਰੈਫਰ ਕਰਤਾ ਦੂਸਰੀ ਜਗ੍ਹਾ ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਹੇ ਤੇ ਜਿੱਥੇ ਇਹਨਾਂ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਵੱਡਾ ਡੈਥ ਹੋ ਗਈ ਕਿੰਨੇ ਭੈਣ ਭਰਾ ਸੀ ਤੇ ਮੈਰਿਡ ਕਿੰਨੇ ਮੈਰਿਡ ਸੀ ਇਹ ਦੋ ਭਰਾ ਤੇ ਇੱਕ ਭੈਣ ਸੀਗੀ ਉਹ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ ਇਹਨਾਂ ਦੀ ਸ਼ਾਦੀ ਜੇ ਹੋਣ ਵਾਲੀ ਸੀਗੀ ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜiment ਦੇ ਵਿੱਚੋਂ 28 ਪੰਜਾਬ ਚੋਂ ਪੈਨਸ਼ਨ ਆਏ ਨੇ ਹੌਲਦਾਰ ਸਰੂਪ ਸਿੰਘ ਜੀ 18-19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ ਸੰਸਕਾਰ ਅੱਜ ਹੋ ਰਿਹਾ ਨੇ ਹੋਣੀ ਕੁਛ ਦਿਨ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਦੀ ਆਉਂਦਰ ਲਖਵਿੰਦਰ ਸਿੰਘ ਜੀ ਦੀ ਮ੍ਰਿਤਕ ਦੇ ਦੱਸਾ ਪੋਸਟਮਾਰਟਮ ਹੋ ਗਿਆ ਔਰ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਛ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਤੇ ਉਹਦੇ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ ਅੱਜ ਕੀਤਾ ਜਾਏਗਾ ਧੰਨਵਾਦ ਪੋਸਟਮਾਰਟਮ ਹੋ ਗਿਆ ਔਰ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਛ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਵਾਪਸ ਪੋਸਟਿੰਗ ਆਪਣੀ ਪਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੋਂ ਜਿਹੜਾ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਹਸਪਤਾਲ ਖੜਿਆ ਕਿਰਪਾਸ਼ਪੁਰ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਸੁਭਦਰ ਮੇਜਰ ਕਲਰਕ ਸਰਵਨ ਸਿੰਘ ਮਾਨ ਪਿੰਡ ਦਰੰਗਲਾ ਤੋਂ 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਜੀ ਇਹ ਘਟਨਾ ਇਦਾਂ ਹੋਈ ਸਾਡਾ ਇੱਕ ਜਵਾਨ ਸੀਗਾ ਸਪਾਈ ਲਖਵਿੰਦਰ ਸਿੰਘ ਪਿੰਡ ਪਾਗਾ ਕਹਾਵਾ ਤੋਂ ਇਹ 15 ਪੰਜਾਬ ਦਾ ਸੀਗਾ origianally ਔਰ 7 RR ਦੇ ਵਿੱਚ ਪੋਸਟਡ ਸੀਗਾ ਅੱਜਕੱਲ ਜਿਹੜੀ ਹੈ ਹਾਈ ਐਲਟੀ ਦੇ ਵਿੱਚ ਸ਼ਿਨਗਰਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਬਲਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੇ ਦੋ ਦਿਨ ਪਹਿਲਾਂ ਹੀ ਘਰ ਪੋਸਟ ਦੇ ਕਿ 22 ਤਰੀਕ ਨੂੰ ਆਉਂਦੇ ਆ ਕੋਈ 22 ਤਰੀਕ ਨੂੰ ਕਿਸੇ ਕੰਮ ਵਾਸਤੇ ਸਕੂਟਰੀ ਦੇ ਉੱਤੇ ਘਰੋਂ ਨਿਕਲੇ ਆ ਉਹਦੇ ਬਾਅਦ ਘਰ ਖ਼ਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਕਿ ਉਹ ਦਿਨ ਹੁਣ ਤੱਕ ਸੁਣਦੇ ਵਿੱਚ ਆਇਆ ਹੈ ਕਿ ਕੋਈ ਰੋਡ ਦੇ ਉੱਤੇ ਕੋਈ ਰੋਡ ਸਾਈਨ ਰੋਡ ਸਾਈਨ ਜਿਹੜੇ ਹੁੰਦੇ ਆ ਜਾਂ ਕੋਈ ਪੋਲ ਵਗੈਰਾ ਉਹਦੇ ਜੇ ਕਿਤੇ ਇਹਨਾਂ ਦੀ ਸਕੂਟਰੀ ਜਿਹੜੀ ਉਹ ਵੱਜੀ ਹੈ ਉੱਥੋਂ ਜਿਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਖੜਿਆ ਗੁਰਦਾਸਪੁਰ ਸਿਵਲ ਹਸਪੀਟਲ ਜੀ ਗਾ ਉਹਨਾਂ ਨੇ ਅੱਗੇ ਰੈਫਰ ਕਰਤਾ ਦੂਸਰੀ ਜਗ੍ਹਾ ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਹੇ ਤੇ ਜਿੱਥੇ ਇਹਨਾਂ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਮਨੋ ਡੈਥ ਹੋ ਗਈ ਕਿੰਨੇ ਭੈਣ ਭਰਾ ਸੀ ਤੇ ਮੈਰਿਡ ਕਿੰਨੇ ਮੈਰਿਡ ਸੀ ਇਹ ਦੋ ਭਰਾ ਤੇ ਇੱਕ ਭੈਣ ਸੀਗੀ ਉਹ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ ਇਹਨਾਂ ਦੀ ਸ਼ਾਦੀ ਹੈ ਜੇ ਹੋਣ ਵਾਲੀ ਸੀਗੀ ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜiment ਦੇ ਵਿੱਚੋਂ 2850 ਜੋ ਪੈਨਸ਼ਨ ਆਏ ਨੇ ਹੌਲਦਰ ਸਰੂਪ ਸਿੰਘ ਜੀ 18-19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ ਸੰਸਕਾਰ ਅੱਜ ਹੋ ਰਹੇ ਹਨ ਹਾਂ ਹੁਣੇ ਕੁਛ ਦਿਨ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਜੀ ਹੌਲਦਰ ਲਖਿੰਦਰ ਸਿੰਘ ਜੀ ਦੀ ਮ੍ਰਿਤਕ ਦੇ ਦਸ ਪੋਸਟਮਾਰਟਮ ਹੋ ਗਿਆ ਉਹ ਰੂ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਤੇ ਉਹਦੇ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ ਅੱਜ ਕੀਤਾ ਜਾਏਗਾ ਧੰਨਵਾਦ